ਸਿੰਘ ਪੁੱਤਰ ਸ਼੍ਰੀ ਪ੍ਰੀਤਮ ਸਿੰਘ, ਵਾਰਡ ਨੰਬਰ 2।
ਨਗਰ ਕੌਂਸਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ
ਤੋਂ ਬਤੌਰ ਕੌਂਸਲਰ ਚੁਣਿਆ ਗਿਆ ਹਾਂ। ਮੈਂ ਸੱਚੇ ਦਿਲੋਂ ਸਹੁੰ ਖਾ ਕੇ ਕਹਿੰਦਾ ਹਾਂ
ਅਤੇ ਸੱਚੇ ਦਿਲੋਂ ਪ੍ਰਤੀਗਿਆ ਕਰਦਾ ਹਾਂ
ਮੈਂ ਕਾਨੂੰਨ ਅਨੁਸਾਰ
ਅਨੁਸਾਰ ਤੇ ਭਾਰਤ ਦੇ ਸੰਵਿਧਾਨ ਵਿੱਚ ਪੂਰਨ ਵਿਸ਼ਵਾਸ ਸਥਾਪਿਤ ਰੱਖਾਂਗਾ ਅਤੇ ਵਫਾਦਾਰ ਰਹਾਂਗਾ। ਜਿਹੜੀ ਡਿਊਟੀ ਮੈਨੂੰ ਅੱਜ
ਜਿਹੜੀ ਡਿਊਟੀ ਮੈਨੂੰ ਅੱਜ ਸੌਂਪੀ ਜਾ ਰਹੀ ਹੈ, ਮੈਂ ਸੱਚੇ ਦਿਲੋਂ ਇਮਾਨਦਾਰੀ ਨਾਲ ਨਿਭਾਵਾਂਗਾ।
ਸੌਂਪੀ ਜਾ ਰਹੀ ਹੈ, ਮੈਂ ਸੱਚੇ ਦਿਲੋਂ ਇਮਾਨਦਾਰੀ ਨਾਲ
ਧੰਨਵਾਦ।
ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ।
ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਸਾਰਿਆਂ ਨੂੰ ਵਧਾਈਆਂ।
ਕੋਈ ਨਹੀਂ, ਕੋਈ ਨਹੀਂ, ਉੱਥੇ ਹਲੇ ਬਾਅਦ ਚ ਕਰਦਾ, ਬਾਅਦ ਚ।
ਚਲੋ ਜੀ।
ਮਿੰਟੇ ਮਿੰਟੇ
ਬੋਲੋ।
ਲੋ ਲੋ, ਆ ਗਿਆ, ਆ ਗਿਆ, ਆ ਗਿਆ ਪਿੱਛੇ।
ਜਿੰਦਾਬਾਦ। ਬਾਬਾ ਜੁਗਨੂ। ਬਸ ਬਸ, ਦਰਬਾਰ ਸਾਹਿਬ ਜਾਣ, ਦਰਬਾਰ ਸਾਹਿਬ ਜਾਣ ਦੇ।
ਚੱਲ ਚੱਲ, ਆ ਗਈ ਤੇਰੀ।
ਜਿਸ ਉਮੀਦ ਨਾਲ ਲੋਕਾਂ ਨੇ ਤੁਹਾਨੂੰ ਚੁਣਿਆ, ਜਿਹੜੇ ਹੁਣ ਲੋਕਾਂ ਦੇ ਲਟਕੇ ਹੋਏ ਕੰਮ, ਉਹਨਾਂ ਨੂੰ ਕਿੰਨੀ ਕੁ ਤਰਜੀਹ ਦੋਗੇ?
ਦੇਖੋ ਜੀ, ਕੋਸ਼ਿਸ਼ ਕਰਾਂਗੇ, ਹੈ ਨਾ, ਜੋ ਵੀ ਕੰਮ, ਜੋ ਮੁੱਦੇ ਆਣਗੇ, ਉਹ ਅਸੀਂ ਗੁਰਦੀਪ ਸਿੰਘ ਰੰਧਾਵਾ ਜੀ ਦੇ ਨਾਲ ਮਿਲ ਕੇ ਕਰਨ ਦੀ ਕੋਸ਼ਿਸ਼ ਕਰਾਂਗੇ।
ਸ਼ਹਿਰ ਵਾਲਿਆਂ ਨੂੰ ਬੜੀ ਉਮੀਦ ਸੀਗੀ ਕਿ ਜਿਹੜਾ 10 ਪ੍ਰਧਾਨ ਨੇ ਕਿੰਨੇ ਤਸਦੀਕ ਕਰਾਉਣਾ, ਕਿਹੜੇ ਐਮਸੀ ਕੋ ਜਾਵੇ। ਕਿਉਂਕਿ ਸ਼ਿਖਾ ਗੁਪਤਾ ਜਿਹੜੀ ਆ, ਉਹਨੂੰ ਆਪਾਂ ਪ੍ਰਧਾਨ ਬਣਾਇਆ, ਤਾਂ ਵਾਈਸ ਪ੍ਰਧਾਨ ਕੁਲਵਿੰਦਰ ਸਿੰਘ ਜੀ ਦਾ ਵਾਈਸ ਪ੍ਰਧਾਨ ਬਣਾਇਆ।
ਡਾਕਟਰ ਸਾਹਿਬ, ਕਿਸੇ ਤਰ੍ਹਾਂ ਦਾ ਕੋਈ ਵਿਰੋਧ ਤਾਂ ਨਹੀਂ ਹੋਇਆ ਜਾਂ?
ਬਿਲਕੁਲ ਜੀ, ਸਾਰਿਆਂ ਨੇ ਸਰਬਸੰਮਤੀ ਹੋਈ ਆ, ਮੈਨੂੰ ਅਧਿਕਾਰ ਦਿੱਤਾ ਹੈ। ਜੋ ਵੀ ਐਮਐਲਏ ਸਾਹਿਬ ਜਿਹਨੂੰ ਵੀ ਬਣਾਉਣਗੇ, ਆਪਾਂ ਨੂੰ ਸਾਰਿਆਂ ਨੂੰ ਸਿਰ ਮੱਥੇ ਪ੍ਰਵਾਨ ਹੋਊਗਾ। ਇਸ ਤੋਂ ਪਹਿਲਾਂ ਵੀ ਚੰਡੀਗੜ੍ਹ 'ਚ ਵੀ ਇੱਕ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਨੇ ਮੀਟਿੰਗ ਸੱਦੀ ਸੀ, ਤਾਂ ਸਾਰੇ ਕੌਂਸਲਰ ਸਾਹਿਬਾਨ ਉੱਥੇ ਵੀ ਇਹਨਾਂ ਜਾ ਕੇ ਇਹੀ ਗੱਲ ਕਹੀ ਹੈ ਕਿ ਜੋ ਐਮਐਲਏ ਸਾਹਿਬ ਸਾਨੂੰ ਕਰਕੇ ਦੇਣਗੇ, ਜਿਹੜਾ ਪ੍ਰਧਾਨ ਬਣਾਉਣਗੇ, ਜਿਹੜਾ ਵਾਈਸ ਪ੍ਰਧਾਨ ਬਣਾਉਣਗੇ, ਸਾਨੂੰ ਸਾਰਿਆਂ ਨੂੰ ਮਨਜ਼ੂਰ ਹੈ। ਤੇ ਪਹਿਲੀ ਵਾਰੀ ਹੋਇਆ ਕਿ ਆਪੋਜੀਸ਼ਨ ਦੇ ਜਿਹੜੇ ਐਮਸੀ ਨੇ, ਉਹ ਵੀ ਸਾਡੇ ਇਸ ਹਾਊਸ ਦੇ ਵਿੱਚ ਆਏ ਨੇ ਔਰ ਉਹਨਾਂ ਨੇ ਵੀ ਹੱਥ ਖੜ੍ਹਾ ਕਰਕੇ ਵਿਸ਼ਵਾਸ ਦਿਵਾਇਆ ਕਿ ਤੁਸੀਂ ਜਿਹਨੂੰ ਵੀ ਪ੍ਰਧਾਨ ਬਣਾਉਣਾ ਬਣਾ ਲਓ। ਮੇਰੇ ਖਿਆਲ ਪਹਿਲੀ ਵਾਰੀ ਆ ਕਿ ਆਪੋਜੀਸ਼ਨ ਵਾਲੇ ਵੀ ਜਿਹੜੇ ਹਾਊਸ ਦੇ ਵਿੱਚ ਐਮਸੀ ਬੈਠੇ।
ਪਵਿੱਤਰ ਨਗਰੀ ਹੈ ਤੇ
ਮੈਂ ਇਹਨਾਂ ਤੋਂ ਇਹੀ ਉਮੀਦ ਰੱਖਦਾ ਕਿ ਸਮਾਜ ਸੇਵਾ ਭਾਵਨਾ ਨਾਲ ਸੇਵਾ ਕਰਨੀ ਹੈ। ਇਹ ਬਹੁਤ ਉੱਚੀ ਸੁੱਚੀ ਕੁਰਸੀ ਆ ਜਿਹਦੇ ਤੇ ਤੁਹਾਨੂੰ ਪ੍ਰਮਾਤਮਾ ਨੇ ਬਿਠਾਇਆ। ਮੈਂ ਨਹੀਂ ਲੈਂਦਾ ਕ੍ਰੈਡਿਟ, ਮੈਂ ਪ੍ਰਮਾਤਮਾ ਨੂੰ ਦਿੰਦਾ, ਸੱਚੇ ਪਾਤਸ਼ਾਹ ਨੂੰ, ਕਿ ਤੁਹਾਡੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ, ਤੁਸੀਂ ਬਿਲਕੁਲ ਸਾਫ਼ ਸੁਥਰੀ ਜ਼ਿੰਮੇਵਾਰੀ ਨਿਭਾਓ ਤਾਂ ਸ਼ਹਿਰ ਦੀ ਡਿਵੈਲਪਮੈਂਟ ਕਰਨ ਦਾ ਤੁਹਾਡਾ ਹੁਣ ਜ਼ਿੰਮਾ ਅੱਜ ਲੱਗ ਗਿਆ, ਤਾਂ ਸ਼ਹਿਰ ਦੀ ਡਿਵੈਲਪਮੈਂਟ ਜਿਹੜੀ ਹੈ ਕਰਾਉਣ ਦਾ ਇਹਨਾਂ ਦਾ ਜ਼ਿੰਮਾ। ਦੇਖੋ ਜੀ, ਬੜੇ ਲੰਮੇ ਸਮੇਂ ਬਾਅਦ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਇਹ ਜਿਹੜਾ ਲੋਕਤੰਤਰ ਵੋਟ ਦਾ ਅਧਿਕਾਰ ਮਿਲਿਆ ਤੇ 10-12 ਸਾਲ ਬਾਅਦ ਜਿਹੜੀ ਇਲੈਕਸ਼ਨ ਹੋਈ ਹੈ ਡੇਰਾ ਬਾਬਾ ਨਾਨਕ ਦੀ, ਔਰ ਲੋਕਾਂ ਨੇ ਆਪਣੀ ਲੋਕ ਦਾ, ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰਕੇ ਆਪਣੀ ਮਰਜ਼ੀ ਦੇ ਮਨਪਸੰਦ ਜਿਹੜੇ ਆ ਉਹ ਐਮਸੀ ਚੁਣੇ ਨੇ। ਤਾਂ ਅੱਜ ਬੜੀ ਸਰਬਸੰਮਤੀ ਨਾਲ ਜਿਹੜਾ ਮਤਾ ਪਾਸ ਹੋਇਆ ਔਰ ਸਾਰੇ ਕੌਂਸਲਰ ਜਿੰਨੇ ਵੀ 13 ਦੇ 13 ਕੌਂਸਲਰ ਇਸ ਹਾਊਸ ਦੇ ਵਿੱਚ ਸੀਗੇ, 13 ਦੇ 13 ਜਿਹੜੇ ਕੌਂਸਲਰ, ਉਹਨਾਂ ਨੇ ਅਧਿਕਾਰ ਜਿਹੜਾ ਮੈਨੂੰ ਦਿੱਤਾ ਪ੍ਰਧਾਨ ਚੁਣਨ ਦਾ, ਵਾਈਸ ਪ੍ਰਧਾਨ ਚੁਣਨ ਦਾ। ਮੈਂ ਸਾਰੇ ਕੌਂਸਲਰਾਂ ਦਾ ਆਪਣੇ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਮੇਰੀ ਇੱਜ਼ਤ ਬਰਕਰਾਰ ਰੱਖੀ ਔਰ ਮੇਰੇ ਤੇ ਇੰਨਾ ਵਿਸ਼ਵਾਸ ਪ੍ਰਗਟ ਕੀਤਾ। ਤਾਂ ਉਦੋਂ ਬਾਅਦ ਮੈਂ ਜਿਹੜਾ ਸੋਚ ਕੇ ਸਮਝ ਕੇ ਜੋ ਮੈਨੂੰ ਲੱਗਦਾ ਕਿ ਵਧੀਆ, ਜਿਨ੍ਹਾਂ ਦਾ ਪਿਛਲਾ ਲੰਮਾ ਸਮਾਂ ਤਜਰਬਾ ਵੀ ਇਸ ਨੂੰ ਲੈ ਕੇ, ਸ਼ਹਿਰ ਦੀ ਰਾਜਨੀਤੀ ਨੂੰ ਲੈ ਕੇ, ਸ਼ਹਿਰ ਦੇ ਕੰਮਕਾਜਾਂ ਨੂੰ ਲੈ ਕੇ, ਉਹਦੇ ਵਿੱਚ ਸ਼ਿਖਾ ਗੁਪਤਾ ਜਿਹਨੂੰ ਮੈਂ ਪ੍ਰੈਜ਼ੀਡੈਂਟ ਬਣਾਇਆ ਤੇ ਕੁਲਵਿੰਦਰ ਜੀ ਨੂੰ ਜਿਹੜਾ ਵਾਈਸ ਪ੍ਰੈਜ਼ੀਡੈਂਟ ਬਣਾਇਆ। ਇਸ ਕਰਕੇ ਅੱਜ ਡੇਰੇ ਵਾਲਿਆਂ ਨੂੰ ਮੁਬਾਰਕਬਾਦ ਆ ਕਿ ਉਹਨਾਂ ਦੀ ਅੱਜ ਕਮੇਟੀ ਬਣੀ ਆ ਔਰ ਆਮ ਆਦਮੀ ਪਾਰਟੀ ਨੂੰ ਮੁਬਾਰਕਬਾਦ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਮਨ ਅਰੋੜਾ ਜੀ ਔਰ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਕਿ ਅੱਜ ਉਹਨਾਂ ਦਾ ਝੰਡਾ ਜਿਹੜਾ ਹੈ ਮਿਊਨਿਸਪਲ ਕਮੇਟੀ 'ਚ, ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਡੇਰਾ ਬਾਬਾ ਨਾਨਕ ਦੀ ਮਿਊਨਿਸਪਲ ਕਮੇਟੀ 'ਚ ਜਿਹੜਾ ਉਹ ਝੁੱਲ ਗਿਆ।
ਪਹਿਲਾਂ ਇਹਨਾਂ ਨੂੰ ਸੰਦੇਸ਼ ਕੀ ਦਿਓਗੇ ਕਿ ਸ਼ਹਿਰ ਦੇ ਕਿਹੜੇ ਮੇਨ ਕੰਮ ਨੇ ਜਿਹੜੇ?
ਦੇਖੋ, ਇਹਨਾਂ ਦੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਅੱਜ ਜਿਹੜੀ ਮੈਂ ਜਿਸ ਉਮੀਦ ਨਾਲ ਇਹਨਾਂ ਨੂੰ ਮੈਂ ਜ਼ਿੰਮੇਵਾਰੀ ਦੇ ਕੇ ਚੱਲਿਆ, ਤਾਂ ਮੈਨੂੰ ਪਤਾ ਕਿ ਜਿਹੜੀ ਮੈਂ ਜ਼ਿੰਮੇਵਾਰੀ ਦੇ ਕੇ ਚੱਲਿਆ, ਉਹ ਜ਼ਿੰਮੇਵਾਰੀ ਨੂੰ ਬੜੀ ਬਖੂਬੀ ਨਿਭਾਉਣਗੇ। ਔਰ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਜੋ ਇਹਨਾਂ ਤੋਂ ਉਮੀਦਾਂ ਆਸਾਂ, ਧੜੇਬੰਦੀ ਤੋਂ ਉੱਪਰ ਉੱਠ ਕੇ ਇਹ ਸ਼ਹਿਰ ਦਾ ਵਿਕਾਸ ਜਿਹੜਾ ਕਰਨਗੇ ਔਰ ਹਰ ਇੱਕ ਦੇ ਦੁੱਖ ਸੁੱਖ 'ਚ ਜਿਹੜੇ ਭਾਈਵਾਲ ਵੀ ਬਣਨਗੇ। ਮੈਨੂੰ ਇਹਨਾਂ ਤੋਂ ਇਹੀ ਉਮੀਦ ਹੈ।
ਧੰਨਵਾਦ। ਆ ਫੜੋ ਮੇਰੇ ਮਾਧਿਅਮ।